NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
Shri Ram, ਜੈ ਹਨੂਮਾਨ, ਜੈ ਸ਼੍ਰੀ ਰਾਮ। ਵਿਸ਼ਾਲ ਸਾਲਾਨਾ ਭੰਡਾਰਾ ਗਿਆਰਾਂ ਸ਼੍ਰੀ ਗਿਆਰਾਂ ਮੁਖੀ ਹਨੂਮਾਨ ਮੰਦਿਰ ਨਵਾਂ ਸ਼ਹਿਰ ਵਿਖੇ ਸੰਤ ਗੋਪਾਲ ਦਾਸ ਜੀ ਦੀ ਰਹਿਨਮਾਈ ਹੇਠ ਮਨਾਇਆ ਜਾ ਰਿਹਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਵਿੱਚ ਹਨੂਮਾਨ ਜੀ ਮਹਾਰਾਜ ਜੀ ਨੂੰ ਹਨੂਮਾਨ ਜੀ ਜਯੰਤੀ ਦੇ ਉਪਲਕਸ਼ ਦੇ ਵਿੱਚ ਦੋ ਸੌ ਗਿਆਰਾਂ ਕਿਲੋ ਦੇ ਲੱਡੂ ਦਾ ਭੋਗ ਲਗਾਇਆ ਜਾਏਗਾ। ਤਦ ਉਪਰੰਤ ਭੰਡਾਰਾ, संतों का भंडारा किया जाएगा और आए हुए संतों के प्रवचन सुने, अपने जीवन को सफल बनाएं। ਵਿਸ਼ਾਲ ਭੰਡਾਰਾ ਉੱਨੀ ਦਸ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਮਨਾਇਆ ਜਾਏਗਾ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਉੱਨੀ ਤਰੀਕ ਦਿਨ ਐਤਵਾਰ ਨੂੰ ਹਨੂਮਾਨ ਸ਼੍ਰੀ ਗਿਆਰਾਂ ਮੁਖੀ ਹਨੂਮਾਨ ਮੰਦਿਰ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣਾ ਜੀਵਨ ਸਫਲ ਬਣਾਓ।
ਅਲੱਗ ਕਰਵਾਤਾ ਸੀਗਾ। ਹੁਣ ਜਿਹੜੀ ਰਹੀ ਗੱਲ ਸੀਵਰ ਦੀ, ਆਪਣਾ ਪਾਣੀ ਦੀ, ਉਹਦੀ ਨਾ ਇੱਕ ਪਾਈਪ ਪੈਣੀ ਹੈ ਜੋ ਤਕਨੀਕੀ ਸ਼ਾਖਾ ਵੱਲੋਂ ਇੱਕ ਐਸਟੀਮੇਟ ਬਣੇਗਾ, ਮੈਂ ਉਹ ਕਿਹਾ ਹੈਗਾ, ਉਹ ਦੇਖ ਲਿਆ।
ਉਹ ਉਹ ਪਾਈਪ।
ਮੈਂ ਟੈਕਨੀਕਲ ਗੱਲ ਸਮਝ ਰਹੀ ਹਾਂ, ਪਰ ਪ੍ਰੋਬਲਮ ਇਹ ਹੈ ਵੀ ਪਾਣੀ ਦੀ ਸਮੱਸਿਆ ਆ ਕਿ ਚਾਰ ਪੰਜ ਦਿਨ ਤੋਂ ਲਗਾਤਾਰ ਚੱਲ ਰਹੀ ਆ, ਲੋਕ ਬਿਮਾਰ ਹੋ ਰਹੇ ਨੇ ਤੇ ਲੋਕ ਤਾਂ
ਸਰ, ਮੇਰੀ ਗੱਲ ਸੁਣੋ, ਇਹ ਜਿਹੜਾ ਟੈਕਨੀਕਲ ਸ਼ਾਖਾ ਨਾ, ਉਹ ਲੰਬਾ ਕੰਮ ਹੋ ਜਾਊਗਾ ਜੀ। ਪ੍ਰਧਾਨ ਜੀ ਬੈਠੇ, ਦੇਖੋ, ਲੋਕ ਹਿੱਤ ਜੇ ਪੈਂਤੀ ਧਾਰਾ ਲਾਓ, ਉਹ ਤਾਂ ਪੈਂਤੀ ਦਾ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਲੋਕ ਹਿੱਤ 'ਚ ਕੰਮ ਹੈ ਉਹਦੇ ਲਈ।
ਭਾਈ ਰਿਕੁਐਸਟ ਹੈ ਜੀ ਉਹ ਸਾਹਿਬ ਵੀ ਇਹਦੇ ਅੱਗੇ ਬੰਦੇ ਲਾਓ, ਜਿਹੜੀ ਪਾਈਪ ਪੈਂਦੀ ਬਹੁਤ ਕਿੰਨਾ ਕੁ ਦਸ ਅੱਠ ਦਸ ਹਜ਼ਾਰ ਦਾ ਬਿੱਲ ਬਣਨਾ ਉਹਨੂੰ ਕਰਾ ਦਿੰਦੇ ਆ ਜੀ।
ਜਿਹੜੇ ਜਿਹੜੇ ਕੰਮ ਦੂਏ ਹੋਣ ਵਾਲੇ, ਉਹਦੇ ਲਈ ਐਸੀ ਟੈਕਨੀਕਲ ਸ਼ਾਖਾ ਤੋਂ ਥੋੜ੍ਹਾ
ਇਹ ਤਾਂ ਪੁੱਛ ਲਈਏ ਕਿੰਨੇ ਦਾ ਖਰਚਾ?
ਜਿੰਨੇ ਦਾ ਵੀ ਉਹ
ਜੇ ਵਿਦਨ ਤੁਹਾਡਾ
ਵੀਹ ਪੱਚੀ ਫੁੱਟ ਪਾਈਪ ਪੈਣੀ ਹੈ।
ਆਪਾਂ ਚਾਰ ਪੰਜ ਮਹੀਨੇ ਤੋਂ ਪੈਂਡਿੰਗ ਛੱਡਿਆ ਹੋਇਆ
ਯਾਰ, ਜੇ ਕੋਟੇਸ਼ਨ ਤੇ ਕਰਾ ਦੇਣ।
ਜੇ ਜੇ ਮੇਰੀ ਗੱਲ ਸੁਣੋ ਇੱਕ ਮਿੰਟ, ਹੈਲੋ, ਇੱਕ ਮਿੰਟ ਜੀ, ਤੁਸੀਂ ਇਹਨੂੰ ਇਹਦਾ ਖਰਚਾ ਕਰਕੇ ਕਰਵਾ ਦਿਓ ਕੰਮ, ਅਗਲੀ ਮੀਟਿੰਗ 'ਚ ਲੈ ਜਿਓ ਜਿਹੜਾ ਵੀ।
ਜੀ ਸਰ।
ਉਹ ਸਰ ਦੇ ਪਟੀਸ਼ਨਾਂ ਤੇ ਹੁੰਦਾ ਕਾਹਦੇ ਲਈ?
ਉਹ ਨਹੀਂ ਨਹੀਂ, ਪਟੀਸ਼ਨਾਂ ਤੇ ਕਰਾ ਦਿਓ, ਮੀਟਿੰਗ ਦੇ ਵਿੱਚ ਦੱਸ ਦਿਓ।
ਹਾਂ, ਬਸ ਮੀਟਿੰਗ ਸੂਚਿਤ ਕਰ ਦਿਓ।
ਅੱਜ ਕਰਾ
ਸੂਚਨਾ ਹੈ ਤਾਂ ਦੇ ਦਿਓ।
ਅੱਛਾ, ਇਹ ਵੀ ਸਹੀ ਹੈ।
ਇੱਕ ਮੇਰੀ ਰਿਕੁਐਸਟ ਹੈ ਸਾਹਿਬ, ਪਹਿਲੀ ਮੀਟਿੰਗ ਹੈ ਤੁਹਾਡੀ, ਪਹਿਲਾਂ ਤਾਂ ਤੁਹਾਨੂੰ ਚਲੋ ਸਾਡੀ ਇੱਕ ਰਿਕੁਐਸਟ ਆ, ਜੇ ਕੋਈ ਕਿਸੇ ਵਾਰਡ ਦਾ ਵੀ ਇਦਾਂ ਦਾ ਕੋਈ ਕੰਮ ਹੋਣ ਵਾਲਾ ਆ, ਦੇਖੋ ਉਹਦੇ ਲਈ ਟੈਕਨੀਕਲ ਸ਼ਾਖਾ ਦੀ ਆਪਾਂ ਵੇਟ ਨਹੀਂ ਕਰਦੇ, ਜਿਹੜਾ ਲੋਕ ਹਿੱਤ ਨਾਲ ਖਾਸ ਕਰਕੇ ਜੁੜਿਆ ਹੈ।
ਹਾਂਜੀ। ਠੀਕ ਹੈ ਜੀ।
ਉਹਦੇ ਲਈ ਜੋ ਵੀ ਤੁਸੀਂ ਕਰਾ ਦੋਗੇ, ਜੋ ਹਾਊਸ ਆਊਗਾ, ਜਿਹੜੇ ਮਰਜ਼ੀ ਵਾਰਡ ਦਾ ਹੋਵੇ ਏਬੀਸੀ ਉਹ ਅਸੀਂ ਸਰਬਸੰਮਤੀ ਨਾਲ ਅੱਜ ਤੱਕ ਕਦੇ ਇਦਾਂ ਨਹੀਂ ਹੋਇਆ ਵੀ ਨਹੀਂ ਪਾਸ ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਕਿਸੇ ਦਾ ਵਾਰਡ ਜਿਹੜੇ ਮਰਜ਼ੀ ਵਾਰਡ ਦਾ ਹੋਵੇ।
ਜਿਹੜੇ ਮਰਜ਼ੀ ਵਾਰਡ ਦਾ
ਹੁਣ ਐਮਸੀਏ ਨੂੰ ਲੋਕ ਫੇਰ ਬਹੁਤ ਤੰਗ ਕਰਦੇ ਆ ਜੀ, ਅਗਲਾ ਕਹਿੰਦਾ ਜੀ ਐਮਸੀਏ ਨੂੰ ਕਿਹਾ ਸੀ।
ਜਿੱਦਾਂ ਇਹ ਸਾਹਿਬ, ਮੈਂ ਤੁਹਾਨੂੰ ਬੇਨਤੀ ਕੀਤੀ ਸੀ ਵੀ ਉਹ ਚਰਚ ਕਲੋਨੀ ਤੋਂ ਜਿਹੜੀ ਭੰਗਲਾ ਰੋਡ ਨੂੰ ਜਾਂਦੀ, ਉਹ ਇੱਕਦਮ ਬੈਠ ਗਈ ਸੀ ਰੋਡ। ਐਮਰਜੈਂਸੀ ਹਾਲਾਤਾਂ 'ਚ ਤਾਂ ਆਪਾਂ ਨੂੰ ਕੰਡੀਸ਼ਨ ਵਰਕ ਤੇ ਕੰਮ ਕਰਾ ਲੈਣਾ।
ਕਰਾ ਦਿਓ ਜੀ, ਅੱਜ ਇਹਨਾਂ ਨਾਲ ਅੱਜ ਹੋਣਾ ਚਾਹੀਦਾ ਜੀ।
ਤੁਹਾਡੇ ਆਉਣ ਲੱਗਾ ਕਹਿੰਦੇ ਨੌ ਚਾਰ ਪਤਾ ਨਹੀਂ ਉਹ ਲਿਆ ਇਹਨਾਂ ਵੀ ਲਿਆ। ਮੇਰੇ ਕੋਲ ਉੱਥੇ ਡੰਪ ਦਾ, ਡੰਪ ਦੇ ਵਿੱਚ ਉਹ ਹੁਣ ਲੋਕ ਕਿੱਥੇ ਬੜੇ ਕੀ ਮਿੱਟੀ ਕਿੱਥੇ ਸਾਰੀ ਹੋ ਗਈ, ਮਿੱਟੀ ਵਾਲਾ ਰੋਜ਼ ਹੋਣੀ ਤੇ ਪੂਰਾ ਡੰਪ ਤੇ ਲੱਗ ਗਿਆ। ਹੁਣ ਇਹ ਢੇਰ ਆ ਵਿੱਚ ਤੱਕ ਸੁੱਟਣਾ ਪਿਆ। ਉੱਥੇ ਡੀਏਵੀ ਸਕੂਲ ਆ, ਡੀ ਸਕੂਲ ਦੇ ਬੱਚੇ ਜਾ ਤੀਹ ਤੀਹ ਹਜ਼ਾਰ ਅਸੀਂ ਪੈਸਿਆਂ ਦੇ ਲੋਕ ਉੱਥੇ ਬਿਮਾਰ ਹੋ ਰਹੇ ਆ। ਤਾਂ ਜੀ ਮੈਨੂੰ ਸ਼ਰਮ ਆ ਰਹੀ ਆ ਕਹਿ ਕੇ ਜਿਹੜੀ ਤੁਹਾਨੂੰ ਛੱਡ ਦੇ ਨਹੀਂ ਆਈ। ਸਿੱਧੀ ਗੱਲ, ਕੌਂਸਲ ਦਾ ਪ੍ਰਧਾਨ ਏਜੰਡੇ ਨਾਲ ਪੜਿਆ ਇਹ ਏਜੰਡੇ
ਦਸ ਕਰੋੜ ਦਾ ਰੁਪਈਆ, ਦਸ ਕਰੋੜ ਰੁਪਈਆ ਡੰਪ ਦੇ ਲਈ ਲਾਇਆ, ਇਹ 'ਚ ਆਪਾਂ ਪਾਸ ਕਰਨ ਲੱਗੇ ਆ।
ਇਹ ਲੋਲੋ ਉਹ ਪਰ ਲੋਲੋ ਕੀ ਬੜਾ ਸਵਾਲ ਤੇ ਟੈਕਨੀਕਲ ਤੌਰ ਤੇ ਆਪਾਂ ਨੂੰ ਐਕਟੀਵਿਟੀ ਕੀ ਕਰ ਸਕਦੇ। ਮੈਂ ਕਈ ਵਾਰ ਬੇਨਤੀ ਸੈਂਟਰ ਸਾਹਿਬ ਨੂੰ ਕਿਹਾ, ਸੂਰਜ ਉਹਨਾਂ ਨੂੰ ਕਿਹਾ ਵੀ ਤੁਸੀਂ ਕਮ ਸੇ ਕਮ ਉਹਨੂੰ ਕੂੜੇ ਧੱਕੇ ਪਿੱਛੇ ਕਰ ਦਿਓ।
ਨਹੀਂ, ਉਹ ਤਾਂ ਆਪਾਂ ਤਾਂ ਪ੍ਰਾਈਵੇਟ ਕੰਪਨੀ ਨੂੰ ਦੇਣ ਲਈ ਮਤਾ ਹੀ ਰੱਖ ਲਿਆ।
ਧੱਕੇ ਪਿੱਛੇ ਕਰ ਉਹ ਦਾਦਾ ਬਾਅਦ ਦੀ ਗੱਲ ਹੈ, ਕੋਈ ਜਿਹੜਾ ਹਾਲ ਦੀ
ਨਹੀਂ ਨਹੀਂ ਪ੍ਰਧਾਨ ਸਾਹਿਬ, ਗੱਲ ਸੁਣੋ, ਪਹਿਲਾਂ ਜਿਹੜਾ ਆਪਾਂ ਦਸ ਕਰੋੜ ਦਾ ਦੁਆ ਕੀਤਾ ਨਾ, ਅਸੀਂ ਕਹਿੰਦੇ ਉਸ ਦਸ ਕਰੋੜ ਦੀ ਬਾਹਰ ਜਗ੍ਹਾ ਲਓ, ਪੰਜ ਕਰੋੜ ਦੀ ਪੰਜ ਕਰੋੜ ਉੱਤੇ ਲਾਓ, ਹੁਣ ਡੰਪ ਨੂੰ ਖਤਮ ਕਰ ਦਿਓ। ਕਿਉਂ ਉਹਨੂੰ ਅਸੀਂ ਧੱਕ ਲਵਾ ਕੇ ਉੱਥੇ ਦੀ ਉੱਤੇ ਲਵਾਈ ਜਾਂਦੇ ਆ? ਕਾਹਦੇ ਲਵਾਉਂਦੇ ਉੱਤੇ? ਉਹ ਤਾਂ ਜੇ ਡੰਪ ਉੱਥੇ ਦਾ ਉੱਥੇ ਰਹਿ ਗਿਆ, ਫਿਰ ਤਾਂ ਤਾਂ ਡੰਪ ਸਦਾ ਲੈ ਰਹਿ ਗਿਆ, ਭਾਵੇਂ ਤੁਸੀਂ ਉੱਤੇ ਜੋ ਮਰਜ਼ੀ ਕਰੋ, ਛਾਣਨੇ ਲਵਾ ਲਓ, ਮਿੱਟੀਆਂ ਪਵਾ ਲਓ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹ ਤਾਂ ਡੰਪ ਦਾ ਡੰਪ ਹੀ ਰਹਿ ਗਿਆ, ਜਦੋਂ ਉੱਤੇ ਕੂੜਾ ਡਿੱਗਣਾ ਡੰਪ ਬਣੀ ਜਾਣਾ।
ਦੇਖੋ ਆਂਟੀ, ਤੁਹਾਡੀ ਇਹ ਹੋਣਾ ਚਾਹੀਦਾ।
ਉਹਨੂੰ ਖਤਮ ਕਰੋ। ਦਸ ਕਰੋੜ ਆਉਂਦਾ, ਪੰਜ ਕਰੋੜ ਦੀ
ਬਿਲਕੁਲ, ਉਹਦਾ ਉਹਦਾ ਮੁੱਦਾ ਆਂਟੀ, ਤੁਸੀਂ ਸਰਕਾਰ ਦੇ, ਮੇਰੀ ਬੇਨਤੀ ਸੁਣੋ।
ਸਰਕਾਰ
ਏਜੰਡਾ
ਏਜੰਡਾ ਏਜੰਡਾ ਆਉਣਾ, ਤੁਸੀਂ ਸਾਨੂੰ ਜਵਾਬ ਦੇਣਾ ਸਾਨੂੰ ਇਸ ਗੱਲ ਦਾ।
ਅਸੀਂ ਇਸ ਪਬਲਿਕ ਦੇ ਨਾਲ ਆ।
ਤੁਸੀਂ ਪਬਲਿਕ ਨਾਲ ਮੀਟਿੰਗ ਦਾ ਏਜੰਡਾ ਹੈ ਤੁਹਾਡਾ। ਅਸੀਂ ਤੁਹਾਨੂੰ ਸਵਾਲ ਪੁੱਛਣਾ।
ਉਹ ਮੇਰੀ ਬੇਨਤੀ ਆ ਤੁਹਾਨੂੰ ਵੀ, ਤੁਹਾਨੂੰ ਵੀ, ਉਹਨਾਂ ਨੂੰ ਵੀ ਉਹ ਏਜੰਡਾ ਰੱਖਿਆ ਹੋਇਆ, ਉਹਦੇ ਵਿੱਚ ਜੋ ਮਰਜ਼ੀ ਆਪਣੇ ਵਿਚਾਰ ਦੇ ਲਿਓ ਪਲੀਜ਼।
ਅਸੀਂ ਤੁਹਾਨੂੰ ਸਵਾਲ ਪੁੱਛਣਾ।
ਆਪਾਂ
ਠੀਕ ਆ, ਜਿਹੜਾ ਕੰਮ ਕਰਨ ਵਾਲਾ ਹੈ ਕਹਿੰਦੇ ਆਪਾਂ ਦਸ ਕਰੋੜ ਕਹਿੰਦੇ ਧੱਕ ਲਵਾ ਦਿਓ, ਡੰਪ ਨੂੰ ਧੱਕ ਲਾਉਣ ਦਾ ਫਾਇਦਾ ਹੀ ਨਹੀਂ।
ਲੰਗਰ ਵੇਲੇ ਵੀ ਕਹਿੰਦਾ ਸਾਰੇ ਗਏ ਆ, ਪਰ ਉਹ ਇਮਾਨਦਾਰੀ
ਉਹ ਤਾਂ ਡੰਪ ਦਾ ਡੰਪ ਦੇ ਰਹਿ ਧੱਕ ਨਾ ਲਵਾਓ, ਡੰਪ ਚੁਕਾਓ।
ਮੇਰੀ ਗੱਲ ਪ੍ਰਧਾਨ, ਮੈਂ ਗੱਲ ਗੱਲ ਤਾਂ ਕਰਨ ਦੇ ਤੁਹਾਨੂੰ ਮੌਕਾ ਮਿਲਦਾ ਫਿਰ ਤੁਸੀਂ ਕਰੋ।
ਹਾਂ, ਨਹੀਂ ਠੀਕ ਹੈ।
ਉਹਨਾਂ ਨੂੰ ਉਹਨਾਂ ਦੀ ਗੱਲ ਉਹਨਾਂ ਨੂੰ ਆਪਣੀ ਗੱਲ ਕਹਿ ਲੈਣ।
ਮੈਨੂੰ ਮੇਰਾ ਰਾਈਟ ਹੈ, ਮੇਰਾ ਵਾਰਡ ਤਕਲੀਫ ਮੈਨੂੰ ਆ, ਉੱਥੇ ਮੈਂ ਰਹਿੰਦਾ।
ਤਕਲੀਫ ਤਾਂ ਸਾਨੂੰ ਵੀ ਮੇਰਾ ਕੱਲੇ
ਜੇ ਤੁਹਾਨੂੰ ਤੁਸੀਂ ਪਿੱਛੇ ਜਾ ਕਹਿੰਦੇ ਆ। ਇਹ ਤਕਲੀਫ ਮੇਰੇ ਆਂਟੀ
ਉਹ ਚਲੋ ਉਹਨਾਂ ਨੂੰ ਉਹਨਾਂ ਦੀ ਗੱਲ ਕਹਿ ਲੈਣ, ਤੁਸੀਂ ਆਪਣੀ ਗੱਲ ਰੱਖੋ।
ਬਾਅਦ ਚ
ਅੱਜ ਹੁਣ ਮੋਰੇ ਇਲੈਕਸ਼ਨ ਕਰਕੇ ਕਹਿਣ ਲੱਗੇ, ਅੱਗੇ ਵੀ ਡੰਪ ਦਾ ਮੁੱਦਾ ਅਸੀਂ ਠਾਣੇ, ਤੁਸੀਂ ਉੱਠੇ ਨਹੀਂ ਕੋਈ ਵੀ ਸਾਡੇ ਨਾਲ ਬੋਲੇ ਨਹੀਂ।
ਚਲੋ ਕੋਈ ਫੋਨ ਚਲਾ ਕੇ
ਚਲੋ ਨਾ ਲੜੋ ਆਪਸ
ਉਹ ਆਪਾਂ ਇਦਾਂ ਨਾ ਕਰੀਏ, ਉਹ ਡੰਪ ਦਾ ਹੱਲ ਹੋਇਆ ਉਦੋਂ ਬਹਿਸ ਕਰ ਲਿਓ।
ਜੇ ਤੁਸੀਂ ਉੱਥੇ ਨਹੀਂ ਸਟੈਂਡ ਲੈਣਾ ਨਾ, ਉਹਨੂੰ ਨਹੀਂ ਪਿੱਛੇ ਕਰਨਾ ਨਹੀਂ ਮੈਂ ਧਰਨਾ ਪਲੱਸ ਆਪਾਂ ਉਹ ਕਰਾਂਗੇ, ਬੰਦ ਕਰਾਂਗਾ।
ਇਹ ਤਾਂ ਕਰਨਾ ਹੀ ਹੈ, ਕਿਉਂ ਨਹੀਂ ਕਰਨਾ ਯਾਰ?
ਇਹ ਜਿਹੜਾ ਮੈਂ ਪਾਟਾ ਹੋ ਮੈਨੂੰ ਯਾਰ ਲੋਕ ਮੈਨੂੰ ਗਾਲਾਂ ਕੱਢਦੇ ਆ।
ਕਰਨਾ ਕਿਉਂ ਨਹੀਂ ਹੈ? ਉਹ ਕਰਨਾ
ਮੈਂ ਪਰੇਸ਼ਾਨ ਆ।
ਉਹ ਅਸੀਂ ਤੇਰੇ ਨਾਲ ਆ ਭਰਾਵਾ ਇਸ ਮੁੱਦੇ ਤੇ, ਡੰਪ ਵਾਲੇ ਤੇ।
ਅੱਛਾ ਈਓ ਸਾਹਿਬ, ਤੁਸੀਂ ਨਵੇਂ ਆਏ ਆ, ਤੁਸੀਂ ਦੇਖਿਆ ਗੁਰੂ ਦੇ ਨਾਲ ਬੈਠ ਗਏ, ਬੜੀ ਉਹ ਹਵਾ ਲਿਆ ਕੇ ਆਇਆ, ਕੱਢ ਦੋ ਕੱਢ ਦੋ ਸੀਵਰ ਹਲੋ।
ਤਿੰਨ ਦਿਨ ਹੋ ਗਏ ਉੱਥੇ ਲੱਗੇ ਆ।
ਨਵੀਂ ਬਾਤੀ ਨਹੀਂ ਨਹੀਂ, ਤੁਸੀਂ ਜਾ ਕੇ ਸਾਰੇ ਮਹੀਨੇ
ਨਹੀਂ, ਨਵੀਂ ਵਾਦੀ 'ਚ ਲੱਗੇ ਆ।
ਯਾਰ ਚਾਚੂ ਨੂੰ ਦੇਖੋ ਸੀ ਜਾ ਕੇ।
ਉਹ ਉੱਥੋਂ ਹੀ ਚੱਲਦਾ ਨਾ।
ਉਹ ਭਾਜੀ ਇਹ ਤਾਂ ਕਹਿ ਕੇ ਸਾਡੇ ਬਣਾ ਕਰਦੇ ਆ।
ਨਹੀਂ, ਲੱਗੇ ਨਹੀਂ।
ਤੁਸੀਂ ਕਹੇ ਜਿਹੜਾ ਬਾਹਰ ਆ ਤੁਸੀਂ ਨਾ ਤੁਸੀਂ
ਗੱਲ ਵੀ ਸਹੀ ਆ। ਬਾਹਰ ਲੱਗੇ ਹੋਏ ਜ਼ਰੂਰ ਆ, ਪਰ ਰਿਜ਼ਲਟ
ਦਾਣਾ ਮੰਡੀ ਵਿੱਚ ਲੱਗੇ ਪਏ ਆ।
ਰਿਜ਼ਲਟ ਨਹੀਂ ਆ ਰਿਹਾ। ਮੈਂ ਇਹ ਗੱਲ
ਦਾਣਾ ਮੰਡੀ ਦੇ ਦੋਨੋਂ ਦੋਨੋਂ ਜਗ੍ਹਾ ਤੇ ਲੱਗੀ ਪਈ ਹੈ।
ਉਹਦਾ ਹੱਲ ਕੀ ਆ?
ਸੈਂਟਰੀ ਸਾਹਿਬ, ਰਿਜ਼ਲਟ ਨਹੀਂ ਆ ਰਿਹਾ, ਇਹ ਗੱਲ ਤਾਂ ਮੈਂ ਬਾਰ-ਬਾਰ ਕਹਿੰਦਾ।
ਸਰ ਸਰ ਮੇਨ ਪ੍ਰੋਬਲਮ ਹੈ
ਮੇਰੇ ਇਬਰਾਹਿਮ ਵਾਸੀ ਖੂਹ ਵਾਲੇ ਮਹੱਲੇ ਚੋਂ ਲੰਘ ਕੇ ਦਿਖਾ ਦਿਓ ਇੱਕ।
ਸਰ ਮੇਨ ਪ੍ਰੋਬਲਮ ਹੈ ਕਿ ਜਿੱਦਾਂ ਪਿਛਲੀ ਵਾਰ ਰੋਕਾ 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 ਮੈਂ ਦੇ ਨਾਲ ਲੱਗਿਆ।
ਲੰਘ ਕੇ ਦਿਖਾ ਦਿਓ। ਬੰਦੇ ਜ਼ਰੂਰ ਜਾਂਦੇ ਆ, ਮੈਂ ਕਹਿੰਦਾ ਰੋਜ਼ ਜਾਂਦੇ ਆ, ਪਰ ਰਿਜ਼ਲਟ ਨਹੀਂ।
ਰੋਕਾ ਮੈਂ ਰੋਕਾ ਮੈਂ ਨਹੀਂ ਮਿਲਣ ਮਿਲਣ
ਪ੍ਰਧਾਨ ਜੀ, ਇੱਕ ਬੇਨਤੀ ਸੁਣੋ, ਸੁਪਰ ਸੰਡੇ ਲਾਈ ਦਸ ਦਿਨ ਲਈ ਘੱਟੋ ਘੱਟ ਮਹੀਨਾ ਲਵਾਓ।
ਜਿੰਨੇ ਦਿਨ
ਦੇਖੋ ਇੱਧਰ ਸਾਰਾ ਸ਼ਹਿਰ ਬਲੋਕ ਪਿਆ।
ਨਹੀਂ ਨਹੀਂ, ਉਹਦੇ ਵਿੱਚ ਜਵਾਬ ਦੇ ਤਾਂ ਇੱਕ ਮਿੰਟ, ਅਹ, ਸੈਂਟਰੀ ਸਾਹਿਬ ਤੁਹਾਡੇ ਕੱਢ ਕੇ ਕਰਾ ਲਓ।
ਉਹ ਸੈਂਟਰੀ ਸਾਹਿਬ ਤਾਂ ਹੈਗੇ।
ਯਾਰ ਪ੍ਰਧਾਨ ਜੀ,
ਸੈਂਟਰੀ ਸਾਹਿਬ ਉੱਧਰ ਜਾ ਕੇ
ਇਹ ਹੁਣ ਮੈਨੂੰ ਫਿਰ ਉੱਧਰ ਚੰਡੀਗੜ੍ਹ ਰੋਡ ਬੰਦ ਪਿਆ ਪ੍ਰਧਾਨ ਜੀ, ਸਾਰਾ ਸਾਰਾ ਸ਼ਹਿਰ ਬੰਦ ਪਿਆ, ਆਪਾਂ ਕਿੱਥੇ ਜਾਣਾ?
ਕਿੱਥੇ ਕਿੱਥੇ ਮੈਂ ਨਾ ਤੂੰ ਮੈਨੂੰ ਪੁੱਛੋ ਪੁੱਛੋ ਨਾ ਜਾਓ ਤੇ ਸਾਡੇ ਉੱਥੇ ਬੈਠ ਕਰੀਏ ਜਿਆਦਾ। ਪ੍ਰਧਾਨ ਜੀ, ਉਹਦਾ ਹੱਲ ਇਹ ਹੈ, ਉਹਦਾ ਹੱਲ ਇਹ ਆ ਕਿ ਚਾਰ ਕਲੋਨੀ ਦੇ ਜਿਹੜਾ ਸੀਵਰੇਜ ਨਾਲ ਜੋੜ ਦਿਓ, ਜਿਹੜਾ ਨਵਾਂ ਅਟੈਚਮੈਂਟ, ਫਿਰ ਤਾਂ ਹੱਲ ਹੋ ਸਕਦਾ ਨਹੀਂ।
ਚਲੋ ਦੇਖ ਸੀਵਰੇਜ ਬੋਰਡ ਨੂੰ ਕਹਿ ਦਿੰਦੇ
ਤੇ ਦੇਖਣਾ ਨਹੀਂ।
ਚਿੱਠੀ ਦੇ ਦੇ ਸੀਵਰੇਜ ਬੋਰਡ ਨੂੰ।
ਕੱਢਤੀ ਆ। ਉਹ ਦੇਖੋ ਚਿੱਠੀ ਕੱਢਤੀ, ਚਿੱਠੀ ਕੱਢਤੀ।
ਏਜੰਡੇ ਲਿਆਓ। ਇਹ ਸਾਹਿਬ ਜਿਹੜਾ ਜਿਹੜਾ ਟੋਟਾ ਆ।
ਉਹ ਸਾਰਾ ਐਸਟੀਮੇਟ ਦਾ ਲਿਆਓ ਹੁਣ, ਉਹਦਾ ਐਸਟੀਮੇਟ ਲਿਆਓ।
ਏਜੰਡਾ ਆਉਣਾ ਉਹਦਾ ਕਿੱਦਾਂ ਆ ਜਾਊਗਾ?
ਐਸਟੀਮੇਟ ਦਾ ਲਿਆਓ, ਪਾ ਲਈਏ।
ਉਹ ਟੋਟਾ ਜੋੜ ਦੇ ਨਾ ਸਾਡਾ
ਉਹਦਾ ਐਸਟੀਮੇਟ ਦਾ ਬਣੂਗਾ ਪ੍ਰਧਾਨ ਜੀ।
ਚੰਡੀਗੜ੍ਹ ਰੋਡ ਤੇ ਵੀ ਇਹੀ ਸਮੱਸਿਆ ਆ, ਉਹਦਾ ਐਸਟੀਮੇਟ ਬਣਾਓ, ਉਹ ਸੀਵਰ ਉਧਰ ਨੂੰ ਜੋੜਿਆ, ਇੱਧਰ ਨੂੰ
ਸੀਵਰੇਜ ਬੋਰਡ ਨੂੰ ਐਸਟੀਮੇਟ ਬਣਾਉਣ ਲਈ ਲਿਖ ਦਿਓ ਜੀ।
ਬਸ ਠੀਕ ਹੈ।
ਚਲੋ ਚਲੀਏ।
ਸਤਿਕਾਰਯੋਗ ਹਲਕਾ ਇੰਚਾਰਜ ਸਾਡੇ ਪ੍ਰਧਾਨ ਜੀ, ਸਾਡੇ ਸਾਰੇ ਹੌਸਲੇ ਮੇਰੇ ਐਮਸੀ ਸਾਹਿਬ ਬੈਠੇ ਨੇ, ਚੰਡੀਗੜ੍ਹ ਸਾਹਿਬ ਸਾਹਿਬ ਬੈਠਾ ਆ।
ਮੇਰੀ ਬੇਨਤੀ ਹੈ ਕਿ ਅ, ਮੇਰੇ ਵਾਰਡ 'ਚ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ ਜੀ। ਸਾਰਿਆਂ ਨੂੰ ਪਤਾ ਹੀ ਆ, ਬੜੇ ਲੰਬੇ ਸਮੇਂ ਤੋਂ ਮਤਲਬ ਕੰਮ ਨਹੀਂ ਹੋਏ ਸੀ ਵਾਰਡਾਂ 'ਚ, ਜਿਹੜੇ ਉਹ ਕਰਾਤੇ ਤੁਹਾਡੀ ਸਾਰੇ ਸਹਿਯੋਗ ਦੇ ਨਾਲ। ਤੇ ਇੱਕ ਕੋਈ ਸ਼ਿਕਾਇਤ ਕਰਦਾ ਜਿਹੜਾ ਵਾਰ-ਵਾਰ ਸ਼ਿਕਾਇਤ ਪਾਉਂਦਾ ਆ, ਅੜਿੱਕਾ ਪਾਉਂਦਾ ਆ ਕੰਮ 'ਚ, ਉਹਦੇ ਕਰਕੇ ਆਪਾਂ ਮਤਲਬ ਥਾਣੇ ਤੱਕ ਵੀ ਗੱਲ ਪਹੁੰਚੀ ਹੈ ਜੀ। ਮਤਲਬ ਉਹ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ? ਮੈਂ ਈਓ ਸਾਹਿਬ ਨੂੰ ਬਾਈ ਰਿਟਨ ਵੀ ਸ਼ਿਕਾਇਤ ਦਿੱਤੀ ਹੈ ਜੀ, ਉਸ ਬੰਦੇ ਦੇ ਖਿਲਾਫ ਬਾਈ ਨੇਮ ਦਿੱਤੀ ਹੈ ਜੀ ਸ਼ਿਕਾਇਤ। ਈਓ ਸਾਹਿਬ, ਮੈਂ ਤਵੱਜੋ ਜੀ। ਮੰਨ ਲਓ ਮੈਂ ਇੱਕ ਸ਼ਿਕਾਇਤ ਦਿੱਤੀ ਸੀ ਆਪਣੇ ਵਾਰਡ ਬਾਰੇ। ਮੇਰੇ ਵਾਰਡ 'ਚ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਵਾਰ-ਵਾਰ ਕੰਮ ਰੋਕਦੇ ਆ ਵਾਰਡ ਦਾ, ਤਾਂ ਤੁਸੀਂ ਉੱਤੇ ਕੋਈ ਵੀ ਹਾਲੇ ਤੱਕ ਨਹੀਂ ਕਾਰਵਾਈ ਕੀਤੀ। ਮੇਰੇ ਖਿਆਲ ਸ਼ਾਇਦ ਇਹ ਅੱਠਵੇਂ ਮਹੀਨੇ ਦੀ ਸ਼ਿਕਾਇਤ ਤੁਹਾਨੂੰ ਦਿੱਤੀ ਹੋਈ ਹੋਣੀ। ਤੁਸੀਂ ਪਹਿਲੇ ਦਿਨ ਜੁਆਇਨ ਕੀਤਾ ਸੀ ਉਸ ਦਿਨ ਉਸ ਦਿਨ ਤੁਹਾਨੂੰ ਕਿਸੇ ਦਾ ਕਾਲ ਆਈ ਹੈ ਜਾਂ ਫੋਨ ਆਇਆ ਜਾਂ? ਹਾਂਜੀ, ਉਹ ਤਾਂ ਦੱਸੋ ਜੀ। ਮੰਨ ਲਓ ਉਹ ਤਾਂ ਬੰਦੇ ਬਾਰ ਬਾਰ ਕਰਦੇ ਜੀ।
ਮੈਂ ਇੱਕ ਵਾਰ
ਇਹ ਤਾਂ ਕਿਸੇ ਕੋਈ ਵੀ ਐਮਸੀ ਕਿਸੇ ਪਾਰਟੀ ਕੋਈ ਅੜਿੱਕਾ ਲਾ ਸਕਦਾ ਜੀ ਕੰਮਾਂ ਤੇ? ਹਾਂਜੀ।
ਪ੍ਰਧਾਨ ਆ ਬਾਈ, ਐਮਐਲਏ ਤੁਹਾਡਾ ਆ, ਧੱਕੇ ਤੋਂ ਮਾਰੀ ਕਰ ਸਕਦੇ?
ਨਹੀਂ ਨਹੀਂ ਨਹੀਂ, ਦੇਖੋ ਸਰ, ਦੇਖੋ ਉਹਦਾ ਉਹਦਾ ਜੜ ਤਾਂ ਮਿਲੇ ਜੀ।
ਕਮਾਲ ਦੀ ਗੱਲ ਕੋਈ ਨਹੀਂ ਯਾਰ ਉਹ
ਚਲੋ ਈਓ ਸਾਹਿਬ ਈਓ ਸਾਹਿਬ ਜਿਹੜਾ ਕਰਦਾ ਕੋਈ ਸਰਕਾਰੀ ਕੰਮ 'ਚ ਵਿਘਨ ਪਾਉਂਦਾ ਹੈ,
ਆਹੋ, ਉਹਨੂੰ ਤੁਸੀਂ ਨੱਥ ਪਾਓ।
ਪ੍ਰਧਾਨ ਜੀ, ਠੇਕੇਦਾਰ ਹੈਗਾ ਸੀਵਰੇਜ ਬੋਰਡ ਦਾ।
ਸੀਵਰੇਜ ਚਿੱਠੀ ਲਿਖਦੇ ਹੋ ਵੀ ਜਿਹੜਾ ਸਰਕਾਰੀ ਕੰਮ
ਆਪਾਂ ਸੀਵਰੇਜ ਬੋਰਡ ਨੂੰ ਲਿਖ
ਸਰ, ਜੇ ਜੇ ਸਟਰੀਟ ਲਾਈਟਾਂ ਦਾ ਕੰਮ ਕਰਾਉਂਦੇ ਆ ਜਾਂ ਗਲੀਆਂ ਦਾ ਨਾਲੀਆਂ ਦਾ ਤਾਂ ਵੀ ਉਹ ਅੜਿੱਕਾ ਆਉਂਦੇ ਆ।
ਸਟਰੀਟ ਲਾਈਟ ਲਈ ਆਪਾਂ ਕਮੇਟੀ ਦੇ
ਫਿਰ ਉਹੀ ਹੈ ਨਾ ਜ਼ਿੰਮੇਵਾਰ ਆ ਜੀ, ਗਲੀਆਂ ਨਾਲੀਆਂ ਦੇ ਆਪਾਂ ਜ਼ਿੰਮੇਵਾਰ ਆ।
ਜਿਹੜਾ ਵਾਟਰ ਸਪਲਾਈ।
ਕੰਮ ਚੱਲਦਾ ਪਿਆ, ਉਦੋਂ ਧਰਨਾ ਦੇ ਦਿੰਦੇ ਵੀ ਸਾਡਾ ਜਿਹੜਾ ਤਿਉਹਾਰਾਂ ਤੋਂ ਬਾਅਦ ਕੰਮ ਕਰਾਓ। ਹੁਣ ਸ਼ਿਕਾਇਤਾਂ ਮੰਨਦਾ ਕੀ ਆ, ਦੇਖੋ ਗਰੁੱਪ ਬਣੇ ਹੋਆ ਜੀ, ਗਰੁੱਪਾਂ 'ਚ ਰੋਜ਼ ਵੀਡੀਓ ਆਉਂਦੀ ਹੈ ਜੀ। ਉਹ ਕਿਹਦੀ ਲਈ ਮੰਨ ਲਓ ਬੇਇੱਜ਼ਤੀ ਹੁੰਦੀ ਵੀ ਜੀ? ਸਾਡੇ ਹਾਊਸ ਦੀ ਬੇਇੱਜ਼ਤੀ ਹੁੰਦੀ ਆ। ਜਿਹੜੇ ਰੋਜ਼ ਕੰਮ ਚੱਲਦਾ ਆ, ਉਹਤੇ ਰੋਜ਼ ਆਪਣੀ ਵੀਡੀਓ ਪੈਂਦੀਆਂ ਜੀ, ਰੋਜ਼ ਫੋਟੋ ਪੈਂਦੀਆਂ ਜੀ। ਉਹ ਕਿਹਦੀ ਬੇਇੱਜ਼ਤੀ ਹੁੰਦੀ, ਕਿਹਦੀ ਸਾਨੂੰ?
ਰੇਲਵੇ ਰੋਡ ਤਾਂ ਇੱਕ ਸਿਆਸਤ ਦਾ ਮੁੱਦਾ ਬਣ ਗਿਆ। ਮੇਰੀ ਗੱਲ ਸੁਣੋ, ਜਿਹੜੇ ਬੰਦੇ ਪ੍ਰਧਾਨ ਜੀ ਜ਼ਿੰਮੇਵਾਰ ਆ, ਜਿਹੜੇ ਉਹਨੂੰ ਡਿਲੇ ਕਰਨ ਲਈ ਜ਼ਿੰਮੇਵਾਰ ਆ, ਜਿਹੜੇ ਬੰਦੇ ਫਿਰ ਸ਼ਹਿਰ ਨੂੰ ਗੁੰਮਰਾਹ ਕਰਦੇ ਬਾਰ-ਬਾਰ ਕਿ ਇਹ ਟੈਂਡਰ ਤਾਂ ਹੋਇਆ ਹੀ ਨਹੀਂ, ਇਹਨੇ ਉਦਾਂ ਹੀ ਉਦਘਾਟਨ ਕਰਤਾ, ਇਹਨਾਂ ਨੂੰ ਤਾਂ ਐਨਓਸੀ ਚਾਹੀਦੀ ਸੀ ਸੀਵਰੇਜ ਬੋਰਡ ਤੋਂ।
ਹਾਂਜੀ।
ਦੱਸੋ ਕਿਹੜੀ ਐਨਓਸੀ ਚਾਹੀਦੀ ਸੀ ਸਾਨੂੰ? ਜਦ ਸ਼ਹਿਰ ਵਾਸੀਆਂ ਨੂੰ ਪਤਾ ਲੱਗ ਗਿਆ ਕਿ ਉਹ ਬੰਦੇ ਸਿਰਫ ਅਫ- ਅਫਵਾਹਾਂ ਫੈਲਾਉਂਦੇ, ਉਹ ਤੋਂ ਬਾਅਦ ਸੱਚੀ ਗੱਲ ਨਿਕਲੀ ਕੋਈ ਨਹੀਂ, ਤਾਂ ਸ਼ਹਿਰ ਵਾਸੀਆਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਵੀ ਇਦਾਂ ਦੇ ਬੰਦਿਆਂ ਦੀ ਗੱਲ ਦੇ ਮਗਰ ਹੀ ਨਾ ਲੱਗੀਏ। ਦੇਖੋ, ਟੈਂਡਰ ਟੈਂਡਰ ਸ਼ੁਰੂ ਹੋਣ ਤੋਂ ਪਹਿਲਾਂ ਟੈਂਡ ਵਰਕ ਆਰਡਰ ਤੋਂ ਬਿਨਾਂ ਕੋਈ ਠੇਕੇਦਾਰ ਪਟਾਈ ਕਰ ਸਕਦਾ? ਉਹਦਾ ਦਿਮਾਗ ਖਰਾਬ ਆ ਕਿ ਉਹ ਇਹਨਾਂ ਜੇਸੀਬੀਆਂ ਲਿਆ ਕੇ ਪਟਾਈ ਕਰਨੀ ਸ਼ੁਰੂ ਕਰ ਦੇਵੇ? ਘੱਟ ਤੋਂ ਘੱਟ ਅੱਠ ਸੌ ਹਜ਼ਾਰ ਰੁਪਏ ਘੰਟੇ ਦਾ ਖਰਚਾ ਜੇਸੀਬੀ ਦਾ। ਉਹ ਵੀ ਲੋਕਾਂ ਨੂੰ ਇਹ ਤਾਂ ਜੀ ਉਦਾਂ ਹੀ ਉਦਘਾਟਨ ਕਰ ਦਿੱਤਾ, ਇਹ ਤਾਂ ਉਦਾਂ ਹੀ ਉਹ ਹਵਨ ਕਰਾ ਦਿੱਤਾ। ਮਤਲਬ ਇਹ ਸਾਰੀਆਂ ਗੱਲਾਂ ਤੋਂ ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਔਰ ਅੱਜ ਅੱਜ ਫੇਰ ਇਹੀ ਗੱਲ ਕਰਦਾ ਕਿ ਪਹਿਲਾਂ ਵੀ ਏਦਾਂ ਹੀ ਹੋਇਆ। ਅਸੀਂ ਲੋਕ ਹੈਗੇ ਨਾਨ ਟੈਕਨੀਕਲ, ਸਾਨੂੰ ਨਹੀਂ ਸਮਝ ਕਿ ਸੜਕ ਕਿੱਦਾਂ ਬਣਨੀ ਹੈ। ਅਸੀਂ ਤਾਂ ਸਿਰਫ ਸੁਪਰਵਾਈਜ਼ ਕਰ ਸਕਦੇ ਹਾਂ।
ਠੇਕੇਦਾਰ ਨੂੰ, ਅਫਸਰਾਂ ਨੂੰ, ਐਸਡੀਓ, ਜੇਈ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ। ਉਹਨਾਂ ਦੇ ਕੰਮਾਂ 'ਚ ਵਾਰ-ਵਾਰ ਰੁਕਾਵਟ ਪਾਈ ਜਾ ਰਹੀ ਆ।
ਤੁਸੀਂ ਦੇਖੋ,
ਜੇ- ਜਿਹੜੇ ਬੰਦੇ ਰੁਕਾਵਟ ਪਾਉਂਦੇ ਆ ਤਾਂ ਜੇਈ ਨੂੰ ਹਦਾਇਤ ਕੀਤੀ ਜਾਵੇ ਵੀ ਰਿਪੋਰਟ ਕਰੋ।
ਸ਼ਿਕਾਇਤ ਹੈਗੀ ਆ,
ਆਪਾਂ ਆਪਾਂ ਕਾਰਵਾਈ ਕਰਾਵਾਂਗੇ ਉਹਦੇ ਤੇ। ਬਿਲਕੁਲ ਸਹੀ ਹੈ।
ਠੇਕੇਦਾਰ
ਬਿਨਾਂ ਸਿੱਧੇ ਜਾ ਕੇ ਉੱਥੇ ਲੇਬਰ ਨੂੰ ਵੀ ਡਿਸਟਰਬ ਕੀਤਾ ਜਾ ਰਿਹਾ। ਉਹਦੇ ਨਾਲ ਪ੍ਰੋਬਲਮ ਕੀ ਆਣੀ ਹੈ? ਕੁਆਲਿਟੀ ਖਰਾਬ ਹੋਣੀ ਤੁਹਾਡੀ ਸੜਕ ਦੀ, ਕਿਉਂਕਿ ਉੱਥੇ ਬਾਰ-ਬਾਰ ਤੁਸੀਂ
ਤੁਸੀਂ ਮੀਟਿੰਗ ਕਰ ਲਓ ਉਹਨਾਂ
ਕੱਲ ਕੱਲ ਮਸਲਾ ਹੋਇਆ, ਮੈਂ ਤੁਹਾਨੂੰ ਦੱਸਦਾ। ਤੁਸੀਂ ਰਾਤ ਨੂੰ ਪਟਾਈ ਸ਼ੁਰੂ ਕਰਾਈ ਇਹਨਾਂ ਦੇ ਅੰਡਰ ਪ੍ਰੈਸ਼ਰ ਆ ਕੇ ਜਾਂ ਗੱਲ ਕਰਕੇ। ਰਾਤ ਨੂੰ ਪਟਾਈ ਕਰਨੀ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ, ਕਿਉਂਕਿ ਪਾਈਪਾਂ ਹੁੰਦੀਆਂ ਟੁੱਟ ਸਕਦੀਆਂ। ਦਿਨੇ ਤੁਸੀਂ ਸੁਪਰਵਾਈਜ਼ ਵਧੀਆ ਕਰ ਸਕਦੇ, ਵੱਟਾ ਰਾਤ ਨੂੰ ਪਵਾ ਲਓ, ਸਲੈਬ ਰਾਤ ਨੂੰ ਪਵਾ ਲਓ, ਉਹ ਕੀਤਾ ਜਾ ਸਕਦਾ। ਪਟਾਈ ਕਿਰਪਾ ਕਰਕੇ ਰਾਤ ਦੀ ਨਾ ਕਰਾਈ ਜਾਵੇ, ਕਿਉਂਕਿ ਕੱਲ ਵਾਟਰ ਸਪਲਾਈ ਦੀ ਪਾਈਪ ਟੁੱਟ ਗਈ। ਜਿਹੜੇ ਬੰਦੇ ਸਭ ਤੋਂ ਵੱਧ ਰੌਲਾ ਪਾਉਂਦੇ ਆ ਵੀ ਕੰਮ ਸਲੋ ਆ, ਉਹੀ ਅਫਸਰਾਂ ਨੂੰ ਕਹਿਣ ਲੱਗ ਪਿਆ ਵੀ ਮੋਟਰਾਂ ਕਿਉਂ ਬੰਦ ਕੀਤੀਆਂ। ਮੋਟਰਾਂ ਬੰਦ ਕਰਕੇ ਕਨੈਕਸ਼ਨ ਪ੍ਰਧਾਨ ਜੀ ਸਹੀ ਹੋਣਾ ਉਹ। ਮੰਨ ਲਓ ਦੋ, ਮੈਂ ਇਹ ਗੱਲ ਕਹਿੰਦਾ ਬਿਲਕੁਲ, ਇਸ ਗੱਲ ਨੂੰ ਆਪਾਂ ਨੂੰ ਫੋਰਸੀਬਲੀ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਔਰ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਹਰ ਬੰਦੇ ਨੂੰ ਇੰਜੀਨੀਅਰ ਨਹੀਂ ਬਣਨਾ ਚਾਹੀਦਾ। ਇੱਕ ਅੱਧੇ ਅੱਗੇ ਇੱਕ ਚੀਫ ਇੰਜੀਨੀਅਰ ਨੇ ਬਣ ਕੇ ਸਾਰੇ ਰੇਲਵੇ ਰੋਡ ਦਾ ਭੱਠਾ ਬਿਠਾਤਾ। ਕੀ ਲੋੜ ਸੀ ਉਹਨੂੰ ਪੱਟਣ ਦੀ ਉਸ ਵੇਲੇ? ਆਪਾਂ ਉਹੀ ਗੱਲਾਂ ਅੱਜ ਵਾਰ-ਵਾਰ ਫੇਰ ਮੈਂ ਨਾਲ ਹੀ ਸੀਗਾ, ਮੈਂ ਤਾਂ ਆਪ ਕੇ
ਤੁਸੀਂ ਵੀ ਡਾਕਟਰ ਸਾਹਿਬ ਉਸ ਸਰਕਾਰ ਦੇ ਤੁਸੀਂ ਇੱਕ ਮਿੰਟ ਟੈਕਨੀਕਲ ਐਡਵਾਈਜ਼ਰ ਨਾ ਦਿਓ।
ਜਦੋਂ ਮੈਂ ਹੈ ਹੀ ਨਹੀਂ, ਮੈਂ ਕਿੱਦਾਂ ਦੱਸ ਸਕਦਾ
ਮੇਰੀ ਗੱਲ ਸੁਣੋ।
ਮੈਂ ਮੇਰੀ ਗੱਲ
ਜੀ?
ਦੇਖੋ, ਮੇਰੀ ਗੱਲ ਸੁਣੋ।
ਜਿਹੜਾ ਕੰਮ ਇੰਜੀਨੀਅਰਾਂ ਦਾ, ਇੰਜੀਨੀਅਰਾਂ ਨੇ ਕਰਨਾ।
ਇਹ ਤੁਸੀਂ ਮੇਰੀ ਬੇਨਤੀ ਸੁਣੋ, ਜਿੱਦਾਂ ਅਸੀਂ ਕਹਿੰਦੇ ਸੀ ਸੜਕ ਦੂਜੀ, ਤੁਸੀਂ ਕੰਕਰੀਟ ਦੀ ਕਿਹਾ, ਤੁਸੀਂ ਤੁਹਾਡਾ ਫੈਸਲਾ ਹੋਇਆ, ਕੰਕਰੀਟ ਦੇ ਨੂੰ ਟਾਈਮ ਲੱਗਣਾ, ਹੁਣ ਲੋਕਾਂ ਦੀ ਹਰਾਸਮੈਂਟ।
ਇੰਜੀਨੀਅਰ ਕੰਮ-
ਵਪਾਰੀਆਂ ਨੇ ਕਿਹਾ।
ਇਹ 'ਚ ਕੋਈ ਐਸਟੀਮੇਟ ਨਹੀਂ ਹੈ।
ਅਜੀ ਮੈਂ ਦੱਸ ਰਿਹਾ, ਸਾਰੇ ਭਰੇ ਪਏ ਕਿ ਪਿਛਲੀ ਵੀ ਬਾਸ ਸਾਰੇ ਐਮਸੀਆਂ ਜਿਹੜੇ
ਹਾਂ।
ਹਾਂਜੀ ਹਾਂਜੀ
ਉਹਦੇ ਵਿੱਚ ਆਪਾਂ ਯੂਰੀਆ ਨੂੰ ਲਿਆ ਕੇ ਪਹਿਲ ਦਾ ਤੇ ਸ਼ੁਰੂ ਕਰਾ ਦਿੱਤਾ ਕੀ ਉਹ ਜਿਹੜੇ ਇਸ ਨੇ ਲਿਖਾਏ ਆ, ਜਦੋਂ ਸਾਡੀ ਕਮੇਟੀ ਦੀ ਮਿਆਦ ਤਾਂ ਉਦੋਂ ਪਾਸ ਕਰਨੇ, ਰੋਜ਼ ਹੀ ਨੋਟਿਸ ਮੈਂ ਉਦੋਂ ਕਰਨੀ ਲਿਆ ਕੇ ਵਰਕ ਪਾਣਾ।
ਜੇ ਸਾਹਿਬ ਦੱਸੋ ਜੀ ਬਾਕੀ ਕੰਮਾਂ ਬਾਰੇ।
ਇੱਕ ਸੁਣੋ, ਕਿਲਾ ਮਲਾ ਸਾਰਾ ਮੇਰਾ ਡਾਟਾ ਠੀਕ ਨਾ, ਸ਼ਾਂਤ ਦਾ ਡਾਟਾ, ਨਵੀਂ ਵਾਸੀ ਬੀਣ ਦੇ ਸੜਕ ਵਾਜੀ ਮੁੱਖ ਉਹ ਨਹੀਂ ਬਣੀ।
ਹੋ ਗਿਆ ਜੀ ਟੈਂਡਰ।
ਪੁਰਾਣੀ ਟੈਂਡਰ ਪਾਸ ਹੀ ਨਹੀਂ ਹੋਣੀ।
ਉਹ ਕੰਮ ਮੇਰੀ ਐਵੇਂ ਪਾਸ
ਹੋ ਗਿਆ।
ਦੋ ਸਾਲ ਦੋ ਦੋ ਸਾਲ ਅੱਠ ਤਿੰਨ ਸਾਲ ਹੋ ਗਏ, ਜਾਈ ਜੇਲ੍ਹ ਪੁੱਛੋ।
ਨਵੀਂ ਯਾਰ ਇੱਕ ਮਿੰਟ, ਜਿਸ ਗੱਲ ਦਾ ਮੈਨੂੰ ਜਵਾਬ ਪਤਾ, ਨਵੀਂ ਵਾਦੀ ਲੋਕਾਂ ਦੀ ਸੜਕ ਦਾ ਕੰਮ ਹੋ ਗਿਆ।
ਜੇਈ ਸਾਹਿਬ ਜਵਾਬ ਦੇ ਰਿਹਾ। ਜੇਈ ਸਾਹਿਬ ਜਵਾਬ ਦੇ ਰਿਹਾ।
ਤੁਹਾਡਾ ਟੈਂਡਰ ਖੁੱਲ ਗਿਆ ਹੁਣ?
ਸਰੀਰ
ਹਾਂਜੀ।
ਦੋ ਸਾਲ ਤਿੰਨ ਸਾਲ ਹੋ ਗਏ।
ਟੈਂਡਰ ਖੁੱਲੇ ਤਾਂ ਹੈ ਹੁਣ ਤਾਂ।
ਹੋ ਗਿਆ ਜੀ।
ਹੁਣ ਇਹ ਤਾਂ
ਦੋ ਬੜੀ ਸਾਲ ਲੱਗਿਆ ਮੈਂ ਨੋਟ ਕਰਾਈ ਆ, ਉਹ ਕਿੱਥੇ ਗਈ ਆ?
ਵਰਕ ਆਰਡਰ ਰਹਿੰਦੇ ਜੀ।
ਵਰਕ ਆਰਡਰ ਦੇ ਦਿਓ ਜੀ।
ਵਰਕ ਆਰਡਰ ਕਰਾਓ ਨਾ।
ਵਰਕ ਆਰਡਰ
ਰਾਜੀ
ਹੁਣ ਹੋ ਗਿਆ ਤਾਂ ਹੁਣ ਤੁਸੀਂ ਰੌਲਾ ਪਾਉਣਾ, ਹੁਣ ਤਾਂ ਹੋਏ ਆ।
ਪਹਿਲਾਂ ਹੋ ਗਿਆ
ਹੋਏ ਆ।
ਜਦੋਂ ਨੋਟਿਸ ਕਿੱਥੇ ਹੋ ਗਿਆ ਦੋ ਦੋ ਇੱਕ ਦੋ ਦੱਸੋ, ਫੇਰ ਦੱਸੋ।
ਨਹੀਂ ਨਹੀਂ ਨੋਟ ਪੁਰਾਣੀ ਮੀਟਿੰਗ ਜਿਹੜਾ ਮੈਨੂੰ ਪਤਾ ਹੋਇਆ
ਉਹੀ ਪੈਂਡਿੰਗ ਪਈ ਆ, ਚੰਡੀਗੜ੍ਹ ਹੋਈ ਆ।
ਪ੍ਰਧਾਨ ਜੀ ਹੋਈ
ਕਿਹੜੀ ਗੱਲ ਬਾਰੇ
ਇੱਕ ਮਿੰਟ ਜੀ, ਉਹਦੀ ਗੱਲ ਉਹਦੇ
ਇੱਕ ਮਿੰਟ, ਇੱਕ ਮਿੰਟ।
ਜਿਹੜਾ ਸਾਈਡ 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 ਤੇ ਮਤਾ ਪਾਇਆ ਸੀ ਨਾ, ਉਹ ਚੰਡੀਗੜ੍ਹ ਦੀ ਦਿੱਤਾ ਹੈ।
ਨਾਮ ਤਾਂ ਸਮਝ ਲਓ ਕਿਹੜਾ ਹੈ। ਹਾਂ,
ਉਹਦੀ ਗੱਲ ਕਰ ਰਹੇ ਆ।
ਤਿੰਨ ਸਾਲ ਹੋ ਗਏ ਯਾਰ।
ਉਹ ਮਿਊਨਿਸਪਲ ਐਕਟ ਆ।
ਪੰਜਵੇਂ ਬੰਦੇ।
ਉਹ ਇੱਕ ਮਿੰਟ ਜੀ।
ਹੁਣ ਮਹਾਰਾਜ ਇੱਕੀ ਦਿਨਾਂ ਬਾਅਦ ਜਵਾਬ ਲੈਣਾ, ਜੇ ਉਹ ਲੰਘ ਗਿਆ, ਨਹੀਂ ਲਾਇਆ
ਤੇ ਆਪਾਂ ਕਰੀਏ।
ਇਹ
ਇਹ ਦੇਖੋ, ਬਾਹਰ ਜਿਹੜਾ ਨਾ ਐਂਸਰ ਕਰਦੇ ਆ, ਉਹ ਬਾਹਰ ਨਾ ਇਹ ਇਕੱਲੀ ਬਣਾ ਕੇ ਮੈਂ ਬਣਾ ਸਕਦਾ, ਸਰਕਾਰ ਨੇ ਬਣਾਇਆ, ਇਕੱਠੇ ਨੇ ਬਣਨਾ।
ਸਾਰਿਆਂ ਨੇ।
ਦੋ ਮਿੰਟ, ਸਾਰੇ ਦਾ ਸਾਂਝਾ ਹੀ ਆ ਸ਼ਹਿਰ।
ਜਿਹੜਾ ਬਾਹਰ ਦੀ ਗੱਲ ਕਹੀ ਨਾ, ਮੈਂ ਦੂਜੀ ਗੱਲ ਕਹੀ ਆ।
ਗੱਲ ਸੁਣੋ, ਬੋਲਣਾ ਆਪਾਂ ਬਹੁਤ ਬੈਠੇ ਮੀਟਿੰਗ ਹਾਊਸ ਵਿੱਚ ਸਾਰੇ ਪਰਿਵਾਰ ਦੇ ਲੱਤ ਟੰਗ ਅੜਾਣ ਦੀ ਗੱਲ ਕਹਿਣੀ, ਬਹੁਤ ਹਿਸਾਬ ਨਾਲ ਬੋਲੋ।
ਫਿਰ ਅਸੀਂ ਬਣਾ
ਉਹ ਚੱਕਰ ਪਤਾ ਕੀ ਹੈ?
ਨਹੀਂ ਨਹੀਂ, ਉਹਨਾਂ
ਤੁਹਾਡੇ ਵਾਰਡ ਦੀ ਗੱਲ।
ਉਹ ਨਹੀਂ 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 ਨਹੀਂ, ਨਹੀਂ।
ਉਹਨਾਂ ਸਾਨੂੰ ਬਾੜਾਂ ਦਾ ਕੰਮ ਕਰਨਾ ਉਹਨਾਂ ਕਰਾਓ।
ਉਹ ਤੁਸੀਂ ਕਨਫਿਊਜ਼ ਹੋ ਰਹੇ ਆ, ਇਹ ਗੱਲ ਹੋਰ ਮਤੇ ਦੀ ਗੱਲ।
ਉਹ ਮਤਾ ਹੋ ਰਿਹਾ, ਪਹਿਲਾਂ ਪਾਸ
ਹਾਂ, ਉਹ ਹੋ ਰਿਹਾ।
ਤੁਸੀਂ ਹੋਰ ਮਤੇ ਦੀ ਗੱਲ ਕਰਦੇ ਹੋ, ਹੋਰ ਦੀ ਗੱਲ ਕਰਦੇ ਹੋ। ਆਪਾਂ ਕਨਫਿਊਜ਼ ਨਾ ਹੋਈਏ। ਮੈਂ ਹੀ ਤਾਂ ਉਹਨਾਂ ਨੂੰ ਪੁੱਛਿਆ ਵੀ ਦੱਸੋ ਕਿਹਨੇ ਕਰਾਇਆ।
ਕਰਾਇਆ ਪ੍ਰਧਾਨ ਸਾਹਿਬ, ਸਾਰਿਆਂ ਨੂੰ ਪਤਾ ਹੋਣਾ।
ਉਹਦੇ ਵਿੱਚ ਲਾਈਟਾਂ ਦਾ ਵੀ ਹੈ ਜੀ, ਉਹਦੇ ਵਿੱਚ ਲਾਈਟਾਂ ਦਾ ਵੀ ਹੈ ਜੀ।
ਚਲੋ ਹੁਣ ਇੱਕ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਹਿ ਜਾਓ।
ਚਾਰ ਸੌ ਲਾਈਟ ਹੈ, ਇੱਕ
ਉਹ ਬਹਿ ਜਾਓ ਯਾਰ, ਜਵਾਬ ਤਾਂ ਇੱਕ ਮਿੰਟ।
ਇਹਦਾ ਜਵਾਬ ਲੈ ਲਈਏ, ਇੱਕ ਮਿੰਟ, ਜਵਾਬ ਲੈ ਲਈਏ, ਜਵਾਬ ਲੈ
ਮੈਂ ਕੱਲ ਸ਼ੁਰੂ ਕਰਨੀ ਦੱਸਣਾ ਮੈਨੂੰ।
ਉਹ ਜੋ ਵੀ ਗੱਲ ਕਰਦੇ ਹੁਣ ਤੂੰ ਬਹਿ ਜਾ।
ਪੰਜ
ਇਹ ਫੜੋ।
ਲੈ ਜਾਓ, ਕਰੋ ਗੱਲ।
ਭਾਈ ਮੇਰਾ ਮੇਰਾ ਕੰਮ ਹੈਗਾ ਇਸ ਨੂੰ ਕਰਾਉਣਾ, ਮੇਰਾ ਆਰਡਰ ਹੋ ਗਿਆ, ਮੈਂ ਕਰਾਉਣਾ।
ਉਹ ਬੈਠ ਤਾਂ ਜਾ, ਇੱਕ ਮਿੰਟ, ਹੁਣ ਪੁੱਛ ਤਾਂ ਲਈਏ ਆਰਡਰ ਕਿਹਨੇ ਕਰਨੇ, ਦੱਸੋ।
ਚਲੋ ਦੋ ਮਿੰਟ।
ਹੋ ਗਿਆ ਸਰ, ਭਾਈ ਗੱਲ ਦੇਖੋ ਪਤਾ ਪਤਾ ਨਹੀਂ ਹਾਂ
ਪ੍ਰਧਾਨ ਜੀ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਮਤੇ ਦਾ ਕੋਈ ਉੱਪ- ਉੱਪਰੋਂ ਆਬਜੈਕਸ਼ਨ ਵੀਹ ਇੱਕੀ ਦਿਨ ਦਾ ਜੋ ਮਿਊਨਿਸਪਲ ਐਕਟ ਕਹਿੰਦਾ ਜੇ ਨਹੀਂ ਆਇਆ, ਉਹਦੇ ਹਿਸਾਬ ਨਾਲ ਤੁਸੀਂ ਨੋਟਿਸ ਲਾ ਕੇ ਆਰਡਰ ਕਰਾ ਲਓ।
ਨਾ ਦਿਓ ਟੈਂਡਰ ਜਦੋਂ ਐਕਟ ਦੇ
ਇੱਕ ਮਿੰਟ ਜੀ, ਈਓ ਸਾਹਿਬ, ਇੱਕ ਮਿੰਟ। ਜਿਹੜੇ ਮਤੇ ਇੱਕੀ ਦਿਨਾਂ ਦੇ ਅੰਦਰ ਨਹੀਂ ਆਏ, ਚਾਹੇ ਟੇਬਲ ਆਈਟਮ 'ਚ ਪਾਸ ਕਰ ਲਓ ਸਾਡੇ ਕੋਲੋਂ, ਸਾਰੇ ਉਸ ਕੋਲੋਂ।
ਜੇ ਕੋਈ ਆਬਜੈਕਸ਼ਨ ਨਹੀਂ ਆਇਆ।
ਜੇ ਕੋਈ ਆਬਜੈਕਸ਼ਨ ਨਹੀਂ ਆਇਆ ਇੱਕੀ ਦਿਨਾਂ ਦੇ ਅੰਦਰ, ਉਹ ਪਾਸ ਸਮਝਿਆ ਜਾਵੇ।
ਉਹਨੂੰ ਪਾਸ ਮੰਨਿਆ ਜਾਵੇ।
ਚਾਹੇ ਟੇਬਲ ਟੇਬਲ ਆਈਟਮ ਪਾ ਲਓ।
ਟੇਬਲ ਆਈਟਮ ਪਾ ਲਓ। ਠੀਕ ਹੈ।
ਤਾਂ ਕਿ ਮਸਲੇ ਨੂੰ ਮਸਲੇ ਨੂੰ ਖਤਮ ਕਰੀਏ।
ਠੀਕ ਹੈ, ਅਸੀਂ ਅੱਜ ਤੋਂ ਇੱਕੀ ਦਿਨ ਬਾਅਦ ਅਸੀਂ ਆਪ ਦੁਆ
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ ਚੁੱਪ ਕਰ ਲਈਏ। ਮੇਰੀ ਗੱਲ ਸੁਣੋ, ਇੱਕ ਗੱਲ ਹੋਰ, ਜਿੰਨੇ ਸਾਡੇ ਟੈਂਡਰ ਹੋਏ ਆ, ਕਿਸੇ ਵੀ ਵਾਰਡ ਦੇ ਹੋਏ ਆ, ਸਾਨੂੰ ਦਸਾਂ ਦਿਨਾਂ ਦੇ ਅੰਦਰ ਅੰਦਰ, ਅੱਜ ਤਰੀਕ ਹੈਗੀ ਆ ਪੰਦਰਾਂ, ਪੱਚੀ ਤਰੀਕ ਤੱਕ ਸਾਰਿਆਂ ਦੇ ਵਰਕ ਆਰਡਰ ਚਾਹੀਦੇ। ਅਸੀਂ ਕੋਈ ਤੁਹਾਡਾ ਬਹਾਨਾ ਨਹੀਂ ਸੁਣਨਾ, ਚਾਹੇ ਤੁਹਾਡਾ ਅਫਸਰ ਬਿਮਾਰ ਆ, ਚਾਹੇ ਕੋਈ ਆ। ਪੱਚੀ ਦਿਨਾਂ, ਪੱਚੀ ਤਰੀਕ ਤੱਕ ਇਹਨਾਂ ਦੇ ਸਾਰਿਆਂ ਦੇ ਵਰਕ ਆਰਡਰ ਦਿਓ ਕੰਮ। ਮੇਰੀ ਗੱਲ- ਦੋ ਮਿੰਟ।
ਸਰ ਦੇਖੋ, ਮੇਰੇ ਵੱਲੋਂ ਤਿਆਰ ਕਰਨਾ, ਉੱਪਰ ਵਾਲੇ ਅਫਸਰਾਂ ਨੇ ਆਉਣਾ,
ਉੱਪਰ ਉੱਪਰ ਵਾਲੇ ਦੀ ਜ਼ਿੰਮੇਵਾਰੀ, ਜਿਹੜਾ ਨਹੀਂ ਕਰਦਾ, ਜਿਹੜਾ ਨਹੀਂ ਅਫਸਰ ਸਾਈਨ ਕਰਦਾ, ਸਾਨੂੰ ਦੱਸੋ।
ਮੇਰਾ ਸਾਡਾ ਤਾਂ ਮੈਂ- ਮੈਂ ਜੋ ਤਿਆਰ ਕਰਦਾ
ਲਿਖ ਕੇ ਦੇ ਦਿਓ।
ਪੱਚੀ ਤਰੀਕ ਤੱਕ ਵਰਕ ਆਰਡਰ ਚਾਹੀਦੇ ਆ।
ਟੇਬਲ ਆਈਟਮ ਪਾ ਲਓ ਜੀ, ਹਾਊਸ ਨੇ ਪਾਸ ਕੀਤਾ ਵੀ ਪੱਚੀ ਦਿਨਾਂ ਇੱਕੀ ਦਿਨਾਂ ਦੇ ਅੰਦਰ ਅੰਦਰ ਜੇ ਕੋਈ ਨਹੀਂ ਮੁਤਾਬਕ ਉਹਨਾਂ ਨੇ ਕਰਤਾ ਪਾਸ।
ਮਿਊਨਿਸਪਲ ਐਕਟ ਦੇ ਮੁਤਾਬਕ।
ਹੈਗਾ ਐਕਟ ਪੜਿਆ ਮੈਂ, ਪੜਿਆ ਮੈਂ, ਇੱਕੀ ਦਿਨਾਂ ਬਾਅਦ ਮਨਜ਼ੂਰ ਕੀਤਾ ਜਾਂਦਾ।
ਦੋ ਮਿੰਟ ਜੀ, ਹੈਗਾ ਐਕਟ ਕੱਢ ਲਓ, ਪੜਿਆ। ਇੱਕ ਮਿੰਟ, ਉਹ ਇੱਕ ਇੱਕ ਮਿੰਟ ਯਾਰ ਕਰ ਲੈ ਕਰ ਲੈਂਦੇ। ਇੱਕੀ ਦਿਨਾਂ ਬਾਅਦ ਉਹਨੂੰ ਮਨਜ਼ੂਰ ਸਮਝਿਆ ਜਾਵੇ, ਉਹਦਾ ਭਾਵੇਂ ਮਤਾ ਪਵਾ ਲਓ ਜੇ ਤੁਹਾਨੂੰ ਡਰ ਲੱਗਦਾ। ਹੁਣ ਸੀਰੀਅਸ ਹੋ ਕੇ ਪੱਚੀ ਤਰੀਕ ਤੱਕ ਇਹ ਸਾਰੇ ਮਸਲੇ ਹੱਲ ਕਰ ਦਿਓ, ਕਿਉਂਕਿ ਜਿਹੜੇ ਕੰਮ ਤੁਹਾਡੇ ਹੋਣ ਵਾਲੇ ਆ ਉਹਦੇ ਕਰਕੇ ਨਾ ਬਦਨਾਮੀ ਕਰਾਓ। ਅੱਜ ਟੈਂਡਰ ਹੋਇਆਂ ਨੂੰ ਦੋ ਮਹੀਨੇ ਹੋ ਗਏ ਆ।
ਦੋ ਮਹੀਨੇ ਹੋ ਗਏ।
ਇੱਕ ਮਿੰਟ ਜੀ, ਜਿਹਨਾਂ ਨੂੰ ਵਰਕ ਆਰਡਰ ਨਹੀਂ ਮਿਲ ਰਹੇ। ਉਸ ਤੋਂ ਬਾਅਦ ਦੂਜੇ ਟੈਂਡਰ ਹੋਇਆਂ ਨੂੰ ਅੱਜ ਮਹੀਨਾ ਹੋਣ ਲੱਗਾ, ਵਰਕ ਆਰਡਰ ਨਹੀਂ ਮਿਲਦੇ। ਚਲੋ ਸਲੋ ਰੋਡ ਦੀ ਤੁਸੀਂ ਕਹਿੰਦੇ ਆ ਵੀ ਉੱਪਰੋਂ ਸੈਂਕਸ਼ਨ ਲੈਣੀ, ਤੁਸੀਂ ਭੇਜੀ ਆ। ਜਿਹੜੇ ਨਵੀਂ ਆਬਾਦੀ ਵਾਲੀ ਸੜਕ ਆ, ਠੇਕੇਦਾਰ ਕੰਮ ਕਰਨ ਨੂੰ ਤਿਆਰ ਆ, ਬਾਕੀ ਨੌ ਸੜਕਾਂ ਜਿਹੜੀਆਂ ਵਿੱਚ ਆ, ਤੁਸੀਂ ਉਹਨਾਂ ਦੇ ਵਰਕ ਆਰਡਰ ਦਿਓ। ਜਿਹੜਾ ਤੁਹਾਡਾ ਐਮਈ, ਏਐਮਈ ਜਾਂ ਐਸਓ ਜਾਂ ਈਓ ਨਹੀਂ ਸਾਈਨ ਕਰਦਾ, ਉਹਦਾ ਸਾਨੂੰ ਦੱਸੋ, ਅਸੀਂ ਉੱਤੇ ਕਾਰਵਾਈ ਕਰਾਈਏ।
ਜਿਹੜੇ ਪ੍ਰਧਾਨ ਜੀ ਪਹਿਲਾਂ ਦੋ ਮਹੀਨਿਆਂ ਵਾਲੇ ਟੈਂਡਰ ਨੇ, ਉਹਦੇ ਵਿੱਚ ਜੋ ਬੈਂਕ ਗਰੰਟੀ ਆਣੀ ਹੈ ਉਹਨਾਂ ਨੂੰ।
ਇੱਕ ਮਿੰਟ ਚੁੱਪ ਕਰੋ ਜੀ, ਇੱਕ ਮਿੰਟ, ਇੱਕ ਮਿੰਟ ਜੀ। ਜਿਹੜੀ ਬੈਂਕ ਗਰੰਟੀ ਆਣੀ ਉਹਦੀ ਜ਼ਿੰਮੇਵਾਰੀ ਐਮਸੀਆਂ ਦੀ ਨਹੀਂ ਆ। ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ, ਠੇਕੇਦਾਰ ਤੁਹਾਡੀ ਘੜੇ ਦੀ ਮੱਛੀ ਹੁੰਦਾ, ਠੇਕੇਦਾਰ ਦੀ ਕੀ ਜ਼ਰੂਰਤ ਵਾ ਜੇ ਉਹਨੇ ਲੈਸ ਜ਼ਿਆਦਾ ਭਰੇ?
ਨਹੀਂ, ਮੈਨੂੰ ਪ੍ਰੋਸੀਜਰ ਦੱਸ ਦਿਓ।
ਅਸੀਂ ਥੋੜਾ ਕਿਹਾ ਭਰ, ਉਹਨੇ ਭਰ ਲਏ ਆ, ਉਹਦੇ ਤੇ ਕਾਰਵਾਈ ਕਰੋ, ਕਾਹਨੂੰ ਬਦਨਾਮੀ ਕਰਾਉਂਦੇ
ਕਰਵਾ ਦਿੰਦੇ, ਕਰਵਾ ਦਿੰਦੇ, ਕਰਵਾ ਦਿੰਦੇ,
ਉਹਨਾਂ ਨੂੰ ਨੋਟਿਸ ਜਾਰੀ ਕਰ ਦਿਓ, ਨਹੀਂ ਕੰਮ ਕਰਦੇ।
ਨੋ ਨੋਟਿਸ ਜਾਰੀ ਕਰਦੇ ਹੋ।
ਕਰਵਾ ਦਿੰਦੇ।
ਅਸੀਂ ਕਿਹੜਾ ਅੱਗੇ ਪਿੱਛੇ ਨਹੀਂ ਕਰਾਉਣੇ।
ਅਸੀਂ ਤੁਹਾਨੂੰ ਕਹਿਤਾ ਪੱਚੀ ਤਰੀਕ ਤੱਕ ਸਾਨੂੰ ਵਰਕ ਆਰਡਰ ਚਾਹੀਦੇ ਆ। ਤੁਸੀਂ ਜੀ ਸਤਾਈ ਅਠਾਈ ਨੂੰ ਮੀਟਿੰਗ ਰੱਖੋ, ਜਾਂ ਨਹੀਂ ਤਾਂ ਪਹਿਲੀ ਵਾਰੀ ਹਿਸਟਰੀ 'ਚ ਹੋਊਗਾ ਅਫਸਰਾਂ ਦੇ ਖਿਲਾਫ ਕਾਰਵਾਈ
ਠੇਕੇਦਾਰ ਨੂੰ ਜੇ ਪ੍ਰਧਾਨ ਜੀ ਸ਼ਰਤਾਂ ਮੁਤਾਬਕ ਠੇਕੇਦਾਰ ਕਾਰਵਾਈ
ਹੈਗਾ ਆ, ਉਹ ਉਹ ਕਾਰਵਾਈ ਕਰੂਗਾ। ਦੇਖੋ ਸਲੋ ਰੋਡ ਸਾਹਿਬ ਵੀ ਰੇਲਵੇ ਰੋਡ ਦੀ ਤਰ੍ਹਾਂ ਟੁੱਟ ਗਈ ਹੈ, ਕਲਾਮ ਰੋਡ ਵੀ ਟੁੱਟੀ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂ ਸ਼ਹਿਰ, ਅਠਾਨਵੇਂ ਸੱਤ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।